ਕੀ ਮੰਗਿਆ ਜੀ ਕਿਹੜੇ ਕੇਸ ਚ ਇਹਨਾਂ ਨੇ ਕੀਤਾ ਜੀ ਆਪਣਾ ਪੇਚੋ ਇਹ ਮਾਮਲਾ ਇਹਦਾ ਵੀ ਇਹਨਾਂ ਨੇ ਇਹਨਾਂ ਰਹੀ ਆ ਸਕੇ ਸੀਗੇ ਉਹਨਾਂ ਤੇ ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਾ ਕੇ ਭੱਜ ਗਏ ਸੀਗੇ ਉਹ ਮੁਰਗੇ ਵਰਗੇ ਦਫਤਰ ਹੋਏ ਆ ਉਹਨਾਂ ਚੋ ਦੋ ਜ਼ਖਮੀ ਹੋਣ ਇੱਕ ਜਿਹੜਾ ਵਾ ਕਿੰਨੇ ਪਿੰਡਰ ਮਾਰਸ਼ੂਟਰ ਜਿਹੜੇ ਸ਼ੂਟਰ ਨੇ ਤੇ ਉਹਦਾ ਦੋ ਦਿਨ ਦਾ ਰਿਮਾਨਡ ਮਿਲਿਆ ਉਹ ਇਹਨਾਂ ਦਾ ਦੋ ਦਿਨ ਦਾ ਪਹਿਲਾਂ ਰਿਮਾਨਡ ਮਿਲਿਆ ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ ਇਹਨਾਂ ਦਾ ਦੋ ਦਿਨ ਦਾ ਰਿਮਾਨਡ ਹੋਇਆ ਅੱਜ ਖਤਮ ਹੋਇਆ ਅੱਜ ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਚੇਕ ਕਰ ਰਹੇ ਅਸੀਂ 4 ਬੰਦੇ ਚੇਕ ਕਰੀਏ ਇਹਦੇ ਸ਼ੂਟਰ ਕਿੰਨੇ ਆ ਇਹਨਾਂ ਸ਼ੂਟਰ ਕੋਈ ਨਹੀਂ ਹਨ ਇਹ ਸਿਰਫ ਹੋਟਲ ਦੇ ਇਹਨਾਂ ਨੇ ਪਲਾਂ ਹੀ ਦਿੱਤੀ ਸੀ ਉਹ 2 ਬੰਦੇ ਹੋਟਲ ਮਤਲਬ ਰਮਾਨ ਕਿੰਨੇ ਦਿਨ ਦਾ ਮਿਲਿਆ ਸੀ ਇਹਨਾਂ ਨੂੰ ਰਮਾਨ 2 ਦਿਨ ਦਾ ਪਹਿਲਾਂ ਮਿਲਿਆ ਸੀਗਾ ਉਹ 12 ਦਿਨ ਤੇ ਹਪਾਪਾ ਜੀ ਦਾ ਕੀ ਰੋਲ ਆ ਵਿੱਚ ਜਿਹੜੇ ਬਜ਼ੁਰਗ ਅਗੇ ਆਉਣ ਨੇ ਨੀ ਪਲੀਟੀ ਡੀਗਰੀ ਡੀਗਰੀ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਫਾ ਸੋਹਰੇ ਸੀ ਸੋਨਾ ਸਾਹ ਸੀਗੇ ਇਹਨਾਂ ਦਾ ਜਨਨ ਕਿ ਉਜਦੇ ਤੇ ਜਿਹੜਾ ਇਹਨਾਂ ਦਾ ਜਿੰਨਾ ਗੋਲੀ ਚਲਾਈ ਸੀ ਉਹ ਆਪਣਾ ਬਰਮਤ ਹੋ ਗਈ ਪਿਸਤੋਲਾ ਉਹ ਹਾਂ ਪਿਸਤੋਲ ਕੋਲ ਆ ਟੋਟਲ ਕਿੰਨੇ ਆ ਰੋਬੀ ਇੱਧਰ ਇੱਥੇ ਲਿਆਏ ਪੇਸ਼ੀ ਵਾਸਤੇ ਅਸੀਂ ਟੋਟਲ 5 ਤੇ 6 ਲਿਆਏ 6 ਲਿਆਏ ਹਾਂ ਜੀ 6 ਦੇ ਨਾਲ ਆ ਸ਼ੂਟਰ ਦਾ ਦੋ ਦਿਨ ਦਾ ਰਿਵਾਰਡ ਮਿਲਿਆ ਸ਼ੂਟਰ ਦਾ ਸ਼ੂਟਰ ਦਾ ਨਾਮ ਕੀ ਹੈ ਹਾਂ ਜੀ ਸਾਵੀ ਦਾ ਸ਼ੂਟਰ ਦਾ ਪੂਰਾ ਨਾਮ ਸੁਖਿੰਦਰ ਸਿੰਘ ਸਾਵੀ ਸਾਹੀ ਗਿਆ ਠੀਕ ਹੈ ਜੀ ਠੀਕ ਹੈ ਬੋਲ ਰਿਹਾ ਮਾਰਨ ਵਾਸਤੇ ਚੰਦਰਾ ਲੱਤੀ ਪਿਆ ਯੂਪੀ ਤੋਂ ਆਇਆ ਬਿਲਕੁਲ ਪੂਰਾ ਝੂਠ ਬਿਲਕੁਲ ਪੂਰਾ ਝੂਠ ਨਹੀਂ ਆਪਣੇ ਜਿਹੜੇ ਬਾਹਰ ਬੈਠੇ ਤੁਹਾਡੇ ਕੀ ਲੱਗਦੇ ਨੇ ਤੁਸੀਂ ਫੋਨ ਲੈ ਆ ਗਏ ਕੀ ਬਰਾਮਤ ਹੋ ਐਸਾ ਦੱਸੋ ਇਹਨਾਂ ਨੂੰ ਨਾ ਕਾਲ ਕਿਉਂ ਤੁਹਾਡੇ ਕੈਮਰੇ ਨੇ ਕਿਹਾ ਕੀ ਕੈਮਰੇ ਨੇ ਕਿਹਾ ਕਿ ਝੂਠੇ ਲਾ ਕੇ ਝੂਠੇ ਧੱਕਾ ਧੱਕਾ ਹੁੰਦਾ ਨਹੀਂ ਭਾਪਾ ਜੀ ਨਹੀਂ ਟਾਟਾ ਫਿਰ ਟਾਟਾ ਕੀ ਨੋ ਵਾਲਾ ਮੈਂ ਪਾਈ ਫਿਰ ਵਿੱਚ ਉਹ ਵੀ ਗੱਡੀ ਜਾ ਵਿੱਚ ਹਾਂ ਯਾਰ ਕਾ ਸਾਉਂਡ ਗੱਡੀ ਝੋੜ ਜਾ ਰਿਹਾ ਹੈ ਉਹ ਬੰਦ ਕਰਾ ਦੇ ਉਹੋ ਵੇਖੀ ਹੈ ਨਾ ਨਹੀਂ ਭਾ ਅੰਦਰ ਹੀ ਖੜਾਏ ਜੋਸੀ ਹੁਣ ਫੋਨ ਆ ਰਿਹਾ ਥੱਲੇ ਇੱਕ ਮਿੰਟ